ਦੋਸਤੋ, ਜਦੋਂ ਕਿਸੇ ਇਨਸਾਨ ਦੇ ਕਿਸੇ ਵੀ ਅੰਗ ਦੇ ਵਿੱਚ ਦਰਦ ਹੁੰਦਾ ਵਾ, ਚਾਹੇ ਉਹ ਗੋਡਿਆਂ ਦਾ ਦਰਦ ਆ, ਚਾਹੇ ਉਹ ਮੋਢਿਆਂ ਦਾ ਦਰਦ ਆ ਤੇ ਚਾਹੇ ਉਹ ਰੀੜ੍ਹ ਦੀ ਹੱਡੀ ਦਾ ਦਰਦ ਆ, ਚਾਹੇ ਕਮਰ ਦਰਦ ਆ ਤੇ ਚਾਹੇ ਕਿਸੇ ਲੱਤ ਦੇ ਵਿੱਚ ਦਰਦ ਆ, ਤਾਂ ਉਹ ਬਹੁਤ ਕੁਝ ਵਰਤਦਾ ਵਾ, ਗੋਲੀਆਂ, ਕੈਪਸੂਲ ਤੇ ਹੋਰ ਵੀ ਬਹੁਤ ਸਾਰੇ ਦੇਸੀ ਤਰੀਕੇ ਵੀ ਵਰਤਦੇ ਆ, ਪਰ ਜਿਹੜਾ ਦਰਦ ਆ ਉਹ ਕੁਝ ਟਾਈਮ ਲਈ ਹਟ ਜਾਂਦਾ ਤੇ ਦੁਬਾਰੇ ਫੇਰ ਸ਼ੁਰੂ ਹੋ ਜਾਂਦਾ। ਸੋ ਦਰਦਾਂ ਦੇ ਵਾਸਤੇ ਹਿੱਟ pain ਅਨਮੋਲ ਲਾਈਫ ਵਾਲੇ ਲੈ ਕੇ ਆਏ ਆ। ਇੱਕ ਬਹੁਤ ਵਧੀਆ ਕੈਪਸੂਲ ਆ, ayurvedic ਕੈਪਸੂਲ ਆ ਸਾਰੀ ਇਹ, ਤੇ 30 ਕੈਪਸੂਲ ਦੀ ਪੈਕਿੰਗ ਆ। ਬਿਲਕੁਲ ਦੇਸੀ ayurvedic ਚੀਜ਼ਾਂ ਪਾ ਕੇ ਬਣਾਏ ਹੋਏ ਆ ਤੇ ਜਰੂਰ ਵਰਤ ਕੇ ਦੇਖੋ, ਇੱਕ ਕੈਪਸੂਲ ਸਵੇਰੇ ਤੇ ਇੱਕ ਕੈਪਸੂਲ ਸ਼ਾਮ ਨੂੰ। ਤੇ ਜਿਨ੍ਹਾਂ ਮਾਤਾਵਾਂ ਭੈਣਾਂ ਦੇ ਗੋਡੇ ਦੁਖਦੇ ਆ, ਮੋਢੇ ਦੁਖਦੇ ਆ, ਰੀੜ੍ਹ ਦੀ ਹੱਡੀ ਦਾ ਦਰਦ ਆ, ਚਾਹੇ ਸਰਵਾਈਕਲ ਦਾ ਦਰਦ ਆ, ਗਰਦਨ ਦੇ ਵਿੱਚ ਦਰਦ ਆ, ਰੀੜ੍ਹ ਦੀ ਹੱਡੀ ਦਾ ਦਰਦ ਆ, ਗੋਡੇ ਦੁਖਦੇ ਆ, ਗਿੱਟੇ ਦੁਖਦੇ ਆ, ਜਾਂ ਸਰੀਰ ਦੇ ਕਿਸੇ ਵੀ ਪਾਰਟ ਦੇ ਉੱਤੇ, ਕਿਸੇ ਵੀ ਅੰਗ ਦੇ ਉੱਤੇ ਤੁਹਾਡੇ ਦਰਦ ਹੁੰਦਾ ਵਾ, ਮਸਲ ਖਿੱਚੇ ਜਾਂਦੇ ਆ ਕੰਮਕਾਰ ਕਰਦਿਆਂ ਦੇ ਘਰਾਂ ਦੇ ਵਿੱਚ ਆਮ ਹੀ, ਤਾਂ ਤੁਸੀਂ ਇਸ ਤੇਲ ਦੀ ਜ਼ਰੂਰ ਵਰਤੋਂ ਕਰੋ। ਇਹ ਤੇਲ ਆ ਜੋੜਾਂ ਦੇ ਦਰਦਾਂ ਵਾਸਤੇ, ਮਸਲ ਦਰਦ ਵਾਸਤੇ ਬਹੁਤ ਵਧੀਆ ਪਿੱਟੀ 9 ਤੇਲ ਆ ਤੇ ਇਹਦੀ ਤੁਸੀਂ ਮਾਲਿਸ਼ ਕਰ ਸਕਦੇ ਹੋ। ਤੇ ਨਾਲ ਤੁਸੀਂ ਇਹ ਕੈਪਸੂਲ ਆ ਜਿਹੜੇ ਹਿੱਟ pain ਅਨਮੋਲ ਲਾਈਫ ਵਾਲਿਆਂ ਦੀ, ਤਾਂ ਇਹਨਾਂ ਦੀ ਵੀ ਵਰਤੋਂ ਤੁਸੀਂ ਕਰ ਸਕਦੇ ਹੋ। ਸਵੇਰੇ ਸ਼ਾਮ ਇੱਕ ਇੱਕ ਕੈਪਸੂਲ ਲੈਣਾ ਤੁਸੀਂ, ਤਾਂ ਤੁਹਾਡੇ ਕਿਸੇ ਵੀ ਤਰ੍ਹਾਂ ਦੀ ਦਰਦ ਆ ਜਿਹੜੇ ਉਹ ਦੂਰ ਹੋ ਜਾਣਗੇ। ਸੋ ਜੇ ਕਿਸੇ ਵੀਰ ਭੈਣ ਨੇ ਕੈਪਸੂਲ ਜਾਂ ਇਹ ਤੇਲ ਦਰਦਾਂ ਵਾਲਾ ਮੰਗਾਉਣਾ ਹੋਵੇ ਤਾਂ ਆਪਣੇ ਸਟੋਰ ਤੋਂ ਪਿੰਡ ਹਠੂਰ ਤੋਂ ਆ ਕੇ ਵੀ ਲਿਜਾ ਸਕਦੇ ਨੇ, ਤੇ ਜੇ ਕਿਸੇ ਨੇ ਕੋਰੀਅਰ ਰਾਹੀਂ ਮੰਗਾਉਣਾ ਹੋਵੇ ਤਾਂ ਉਹ ਵੀ ਆਪਣੇ ਦਿੱਤੇ ਗਏ ਨੰਬਰ ਤੇ WhatsApp message ਕਰੋ, ਆਪਣਾ ਐਡਰੈਸ ਭੇਜੋ, ਤਾਂ ਕੋਰੀਅਰ ਰਾਹੀਂ ਵੀ ਤੁਹਾਨੂੰ ਇਹ ਤੇਲ ਤੇ ਕੈਪਸੂਲ ਪਹੁੰਚਦੇ ਕਰ ਦਿੱਤੇ ਜਾਣਗੇ। ਬਹੁਤ ਵਧੀਆ ਰਿਜ਼ਲਟ ਆ, ਬੇਫਿਕਰ ਹੋ ਕੇ ਤੁਸੀਂ ਅੱਗੇ ਵੀ ਅਨਮੋਲ ਲਾਈਫ ਦੀ ਕੋਈ ਵੀ ਚੀਜ਼ ਵਰਤਦੇ ਹੋ ਤਾਂ ਇਹ ਵੀ ਵਰਤ ਸਕਦੇ ਹੋ ਤੁਸੀਂ। ਨਾਲ ਹੀ ਡਾਕਟਰ BSK ਵਾਲਿਆਂ ਦਾ ਇਹ ਤਿਆਰ ਕੀਤਾ ਹੋਇਆ ayurvedic ਇਲੈਕਟ੍ਰੋ ਹੋਮੋਪੈਥੀ ਦੇ ਨੁਕਤਿਆਂ ਨਾਲ ਤਿਆਰ ਤੇਲ, ਬਹੁਤ ਵਧੀਆ ਰਿਜ਼ਲਟ ਮਿਲ ਰਹੇ ਆ ਇਹਦੇ ਵੀ।